ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਤੁਹਾਨੂੰ ਬਹੁਤ ਚੰਗੀ ਨਸਲ ਦੇ ਜਾਨਵਰ ਦਿਖਾ ਰਹੇ ਹਾਂ ਪਿੰਡ ਢਬਾਲੀ। ਜਦੋਂ ਢਬਾਲੀ ਦਾ ਨਾਂ ਲਿਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਵੀ ਕਿਹੜੇ ਫਾਰਮ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ। ਆਹ ਜੀ ਨਾਭੇ ਵਾਲਾ ਨਾਗ ਬੁੱਲ ਆ। ਇਹ ਬਾਈ ਪਿੰਦੀ ਸਿੱਧੂ ਜੋ ਬੀਐਫਏ ਦੇ ਪ੍ਰਧਾਨ ਆ, ਉਹਨਾਂ ਦੇ ਫਾਰਮ ਤੇ ਆ ਤੇ ਅੱਜ ਇਸ ਦੇ ਨੱਥ ਬਦਲੀ ਆ, ਗਾਨੀਆਂ ਪਾਤੀਆਂ। ਬਾਕੀ ਆਪਾਂ ਕਰਦੇ ਹਾਂ ਗੱਲ ਬਾਈ ਪਿੰਦੀ ਪਿੰਦੀ ਸਿੱਧੂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਤੁਸੀਂ ਨਾਗ ਬੁੱਲ ਲਿਆਂਦਾ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਡਾਕਟਰ ਸਾਹਿਬ, ਜਿਹੜਾ ਅੱਜ ਪਹੁੰਚੇ ਤੁਸੀਂ, ਅੱਜ ਹੈਲਪ ਕਰਾਈ, ਨੱਥ ਵੀ ਬਦਲੀ ਅੱਜ ਆਪਾਂ।
ਹਾਂਜੀ।
ਤਾਂ ਬਾਕੀ ਡਾਕਟਰ ਸਾਹਿਬ, ਇਹਦਾ ਵੀ ਪਹਿਲਾਂ ਤੋਂ ਐ ਸੀਗਾ, ਇਹਦੇ ਉੱਤੇ ਅੱਖ ਤਾਂ ਸੀਗੀ ਸਾਰਿਆਂ ਦੀ, ਪੰਜਾਬ ਦੀ ਸਾਰਿਆਂ ਨੂੰ ਐ ਹੁੰਦਾ ਸੀ ਵੀ ਕੋਈ ਕਹਿੰਦਾ ਸੀ ਸਾਡੇ ਜ਼ਿਲ੍ਹੇ 'ਚ ਆ ਜੇ, ਕੋਈ ਕਹਿੰਦਾ ਸੀ ਸਾਡੇ ਜ਼ਿਲ੍ਹੇ 'ਚ ਆ ਜੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਪਰ ਪਰਮਾਤਮਾ ਦਾ ਸ਼ੁਕਰ ਆ ਜੀ ਲੱਖ ਲੱਖ।
ਹੂੰ।
ਇੱਕ ਚੀਜ਼ ਹੋਰ ਵੀ ਜੀ, ਇੱਕ ਤਰ੍ਹਾਂ ਆਪਾਂ ਨਹੀਂ ਕਹਿੰਦੇ ਜਿਵੇਂ ਵੀ ਸੋਨੇ ਤੇ ਸੁਹਾਗਾ ਹੀ ਹੋ ਗਿਆ, ਉਹ ਕੰਮ ਐ ਹੋ ਗਿਆ।
ਹਾਂਜੀ ਹਾਂਜੀ।
ਆਪਾਂ ਸਤਾਈ ਤਰੀਕ ਨੂੰ ਇਹਨੂੰ ਲੈ ਲਿਆ ਸੀਗਾ ਜੀ। ਸਤਾਈ ਤਰੀਕ ਨੂੰ ਲਿਆ ਕੇ ਤੇ ਉਸ ਤੋਂ ਬਾਅਦ ਇਹਨੂੰ ਪੀਟੀ ਕਹਿੰਦੇ ਹੁੰਦੇ ਜੀ ਆਪਾਂ, ਪ੍ਰੋਜਨੀ ਟੈਸਟ।
ਹਾਂਜੀ। ਪੂਰਵ ਹਾਂਜੀ।
ਉਸ ਤੋਂ ਬਾਅਦ ਇਹਨੂੰ ਪ੍ਰੋਜਨੀ ਟੈਸਟ ਦਾ ਜਿਹੜਾ ਖਿਤਾਬ ਯੂਨੀਵਰਸਿਟੀ ਨੇ ਆਪਣੀ ਨੇ ਜਿਹੜੀ ਨਾਭੇ ਨੇ ਦਿੱਤਾ, ਕਿਉਂਕਿ ਜਿਹੜੇ ਅੱਜ ਤੱਕ ਆਪਣੇ ਕੋਲੇ ਜਦੋਂ ਆਇਆ ਪੀਟੀ ਇਹਨੂੰ ਉਸ ਤੋਂ ਬਾਅਦ ਮਿਲੀ ਆਪਣੇ ਕੋਲੇ ਆ ਕੇ, ਪਹਿਲਾਂ ਹਜੇ ਪੀਟੀ ਨਹੀਂ ਮਿਲੀ ਸੀ ਇਹਨੂੰ।
ਠੀਕ ਸਰ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਬਾਈ ਜੀ ਬਹੁਤ ਬਹੁਤ ਵਧਾਈਆਂ ਜੀ। ਇਹਦੀਆਂ ਜਿਹੜੀਆਂ ਜਾਣੀ ਕਿ ਵੀ ਮਾਂ ਭੈਣਾਂ, ਜਿਵੇਂ ਆਪਾਂ ਆਮ ਵੀ ਆਪਣੇ ਨਾਲ ਪਸ਼ੂ ਪਾਲਕ ਜੁੜੇ ਹੋਏ ਆ ਜੀ, ਉਹਨਾਂ ਨੂੰ ਵੀ ਆਪਾਂ ਦੱਸ ਦਈਏ ਵੀ ਪ੍ਰੋਜਨੀ ਟੈਸਟ ਤੇ ਜਿਹੜਾ ਪੀਟੀ ਹੁੰਦਾ ਉਹਨੂੰ ਪ੍ਰੋਜਨੀ ਟੈਸਟ ਕਹਿ ਦਿੰਦੇ ਆ।
ਹੂੰ। ਹੂੰ। ਹਾਂਜੀ ਹਾਂਜੀ।
ਇਹਨੂੰ ਜਿਹੜਾ ਹੁਣ ਮਤਲਬ ਉਹ ਚੀਜ਼ ਮਿਲੀ ਹੈ, ਉਹ ਇਸੇ ਕਰਕੇ ਮਿਲੀ ਆ ਵੀ ਜਿਹੜਾ ਦਸ ਸਾਲ ਦਾ ਇਹਦਾ ਤਜਰਬਾ, ਜਿਵੇਂ ਬਾਰਾਂ ਤੇਰਾਂ ਸਾਲ ਦਾ ਹੋ ਗਿਆ ਹੋਵੇ, ਬਾਰਾਂ ਕੁ ਸਾਲ ਦਾ, ਇਹ ਜਿਹੜਾ ਇਹਦਾ ਨੌ ਸਾਲ ਮਤਲਬ ਮੰਨ ਲਓ ਅੱਠ ਸਾਲ ਮੰਨ ਲਓ ਜਦੋਂ ਦਾ ਸੀਮਨ ਦੇਣ ਲੱਗਿਆ, ਜਿਹੜੀਆਂ ਇਹਦੀਆਂ ਮਾਂ ਤੋਂ ਇਹਦੀਆਂ ਭੈਣਾਂ ਨੇ ਵੀ ਦੁੱਧ ਬਹੁਤ ਚੰਗਾ ਦਿੱਤਾ, ਇਹਦੀ ਮਾਂ ਦਾ ਵੀ ਬਹੁਤ ਤਕੜਾ ਦੁੱਧ ਸੀ।
ਹਾਂਜੀ। ਹੂੰ।
ਇਹਦੀ ਮਾਂ ਵੀ ਜਦੋਂ ਆਪਣੇ ਕੋਲੇ ਨਾਗਪੁਰ ਘਰੇ ਆ ਗਿਆ ਜੀ, ਉਦੋਂ ਬਾਅਦ ਇਹਦੀ ਮਾਂ ਵੀ ਐਕਟੀ ਚੱਲੀ ਹੈ ਜੀ।
ਹੂੰ।
ਉਹ ਵੀ ਮਤਲਬ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਕੁ ਦਿਨ ਹੋ ਗਏ ਹੋਣਗੇ ਨਾਗ ਆਈ ਨੂੰ, ਹਜੇ ਦਸ ਪੰਦਰਾਂ ਦਿਨ ਹੋ ਗਏ ਜਿੱਦੇ ਇਹਦੀ ਮਾਂ ਮਰ ਗਈ ਸੀ।
ਹਾਂਜੀ। ਹਾਂਜੀ।
ਤਾਂ ਬੁੱਢੀ ਸੀਗੀ, ਹੁਣ ਵੀ ਊਂ ਸੂਣ ਵਾਲੀ ਸੀ, ਪਈ ਸੀਗੀ ਜਮਾਂ ਜਵਾਨ। ਫਿਰ ਇਹਦੀਆਂ ਭੈਣਾਂ ਨੇ ਬਹੁਤ ਚੰਗਾ ਦੁੱਧ ਦਿੱਤਾ ਤੇ ਉਦੋਂ ਬਾਅਦ ਜਿਹੜੀਆਂ ਇਹਦੀਆਂ ਧੀਆਂ, ਉਹਨਾਂ ਨੇ ਜੰਮੀ ਰਿਕਾਰਡ ਤੋੜਤਾ ਜੀ। ਮਤਲਬ ਇਹਦੀਆਂ ਧੀਆਂ ਨੇ ਸਾਰੀਆਂ ਨੇ ਜਿਹੜੀਆਂ ਮਤਲਬ ਸਰਕਾਰੀ ਮੰਨ ਲਓ ਚਾਹੇ ਲੋਕਾਂ ਕੋਲੇ ਮੰਨ ਲਓ, ਤੇ ਜਿਹੜੀਆਂ ਸਰਕਾਰੀ ਰਿਕਾਰਡ ਤਾਂ ਰੱਖਣਾ ਪੈਂਦਾ ਜੀ ਉਹਨਾਂ ਨੂੰ, ਸਰਕਾਰੀ ਰਿਕਾਰਡ ਦੇ ਵਿੱਚ ਇਹਦੀਆਂ ਧੀਆਂ ਨੇ ਜ਼ਿਆਦਾ ਦੁੱਧ ਦਿੱਤਾ ਜੀ ਇਹਦੀਆਂ ਮਾਵਾਂ ਭੈਣਾਂ ਨੂੰ ਜੀ।
ਹਾਂਜੀ।
ਉਹਦਾ ਕਰਕੇ ਵੀ ਇਹਨੂੰ ਪ੍ਰੋਜਨੀ ਟੈਸਟ ਦਾ ਖਿਤਾਬ ਹੀ ਮਿਲ ਗਿਆ ਵੀ ਇਹ ਯਕੀਨਨ ਹੀ ਪ੍ਰੋਜਨੀ ਟੈਸਟ ਬੋਲ ਹੈ ਵੀ ਜਿਹੜੀਆਂ ਵੀ ਇਹਦੀਆਂ ਕੱਟੀਆਂ ਦੁੱਧ ਦੇਣਗੀਆਂ ਦੇਣਗੀਆਂ।
ਹਾਂਜੀ। ਹੂੰ।
ਇਸੇ ਕਰਕੇ ਆਪਾਂ ਲੈ ਆਂਦਾ ਵੀ ਨਾਂ ਸੀਗਾ ਬਹੁਤ ਵੱਡਾ ਇਹਦਾ, ਤੇ ਨਹੀਂ ਤੁਹਾਨੂੰ ਪਤਾ ਹੀ ਆ ਇਹਨੇ ਬੋਲੀ ਬੋਲੀ ਤੇ ਜੇ ਕੋਈ ਗਲਤ ਬੰਦੇ ਹੱਥੇ ਲੰਘਣਾ ਤੇ ਵਿਚਾਰੇ ਨੇ ਇਹਨੇ ਤੁਰ ਜਾਣਾ ਸੀ ਕਿਤੇ, ਤੇ ਮੁੜ ਕੇ ਆਪਾਂ ਭਾਲਦੇ ਰਹਿ ਜਾਂਦੇ ਆ।
ਹਾਂਜੀ।
ਹੁਣ ਵੀ ਇਹਦਾ ਸੀਮਨ ਜਿੱਥੇ ਤੱਕ ਓਰੀਜਨਲ ਪਿਆ ਸੀ, ਕਿਉਂਕਿ ਸੀਮਨ ਲੈਣਾ ਬੰਦ ਹੋ ਗਿਆ ਸੀ, ਹੁਣ ਵੀ ਇਹਦਾ ਸੀਮਨ ਮਤਲਬ ਜਿਹਦੇ ਕੋਲੇ ਭਰਾ ਕੋਲੇ ਪਿਆ ਪੰਦਰਾਂ ਪੰਦਰਾਂ ਸੌ ਰੁਪਏ ਦਾ ਸੀਮਨ ਦਿੰਦੇ ਆ ਜੀ, ਕਿਉਂਕਿ ਇਹਦੀ ਡਿਮਾਂਡ ਇੰਨੀ ਸੀਗੀ ਸੀਮਨ ਹੁੰਦਾ ਨਹੀਂ ਸੀਗਾ ਜੀ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਭਰਾਵਾਂ ਕੋਲੇ ਕੋਈ ਸਾਂਭਿਆ ਵਾ ਸੀ ਕੋਈ ਸੌ ਦੋ ਸੌ ਸੀਮਨ, ਉਹ ਅਗਲਾ ਫਿਰ ਤੁਹਾਨੂੰ ਪਤਾ ਜੀ ਜੇ ਪੁਰਾਣਾ ਸਾਂਭ ਕੇ ਰੱਖੂਗਾ ਤਾਂ ਖਰਚਾ ਤਾਂ ਪੈਂਦਾ ਹੀ ਹੈ ਜੀ।
ਪੈਂਦਾ ਜੀ ਪਿੰਡ।
ਤੇ ਉਹ ਮਤਲਬ ਪੰਦਰਾਂ ਪੰਦਰਾਂ ਸੌ ਰੁਪਏ ਦਾ ਮਤਲਬ ਸੀਮਨ ਦਿੰਦੇ ਸੀ। ਫਿਰ ਇਸੇ ਡਿਸੀਜਨ ਦੇ ਉੱਤੇ ਅੱਖ ਰੱਖੀ ਵੀ ਸੀ ਇਹਦੇ ਉੱਤੇ, ਪੰਨੂ ਵਰਗਿਆਂ ਨੂੰ ਆਖਿਆ ਵਾ ਸੀ ਵੀ ਤੁਸੀਂ ਅੱਖ ਰੱਖੋ, ਜਿੱਦੇ ਵੀ ਬੋਲੀ ਦੇ ਵਿੱਚ ਨਾਗ ਦਾ ਨਾਂ ਆ ਗਿਆ ਵੀ ਭਾਈ ਬੋਲੀ ਦਾ ਆਪਸ਼ਨ ਲਾਉਣਾ, ਬੋਲੀ ਤੇ ਵਿਕੂਗਾ, ਤੇ ਆਪਾਂ ਬੁੜਾ ਝੋਟਾ ਲੈਣਾ ਹੀ ਹੈ।
ਹੂੰ। ਹਾਂਜੀ।
ਤੇ ਅਵਤਾਰ ਨੂੰ ਫਿਰ ਭਾਂਦਰੇ ਨੂੰ ਤੋਰਤਾ ਬੋਲੀ ਤੇ।
ਹੂੰ।
ਅਵਤਾਰ ਭਾਂਦਰਾ ਕਹਿੰਦਾ ਵੀ ਭਾਈ ਇੱਥੇ ਕੰਪੀਟੀਸ਼ਨ ਹੋਊਗਾ, ਕਹਿੰਦਾ ਬੋਲੀ ਦਾ, ਆਪਣੇ ਬੰਦੇ ਕਹਿੰਦਾ ਬੈਠੇ ਆ ਹੋਰ ਵੀ ਪੰਜਾਬ ਵਾਲੇ, ਕਹਿੰਦਾ ਉਹ ਕਹਿੰਦੇ ਝੋਟਾ ਅਸੀਂ ਵੀ ਨਹੀਂ ਛੱਡਣਾ।
ਹੂੰ।
ਉਹ ਕਹਿੰਦਾ ਵੀ ਹੁਣ ਆਪਾਂ ਦੇਖੋ ਵੀ ਕਿੱਥੋਂ ਤੱਕ ਲੈਣਾ।
ਹੂੰ।
ਹੁਣ ਮੈਂ ਕਿਹਾ ਆਪਾਂ ਤੂੰ ਦੇਖ ਲਓ ਪੰਜ ਦਸ ਜਾਣੇ ਆ, ਭਾਵੇਂ ਦੀ ਪੰਜ ਲੱਖ ਤੱਕ ਲੈ ਲਓ ਤਾਂ ਵੀ ਨਹੀਂ, ਆਪਾਂ ਨੂੰ ਤਾਂ ਪੰਜਾਹ ਪੰਜਾਹ ਹਜ਼ਾਰ ਹੀ ਪੈਣਾ।
ਹਾਂਜੀ।
ਤੇ ਫਿਰ ਅਵਤਾਰ ਕਹਿੰਦਾ ਫਿਰ ਠੀਕ ਆ, ਹੁਣ ਨਹੀਂ ਪਿੱਛੇ ਹਟਦਾ।
ਹਾਂਜੀ ਹਾਂਜੀ।
ਫਿਰ ਅਵਤਾਰ ਸਿੰਘ ਬੋਲੀ ਵਧਾਈ ਗਿਆ, ਦੂਜੇ ਭਰਾ ਇੱਕ ਲੱਖ ਸਤਾਈ ਤੱਕ ਗਏ ਜੀ, ਉਦੋਂ ਬਾਅਦ ਹਟ ਗਏ।
ਹਾਂਜੀ।
ਫਿਰ ਇਹ ਆਪਾਂ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਬੋਲੀ ਤੇ ਖਰੀਦਿਆ ਜੀ। ਇਹਦੀ ਆਦੇ ਹਜੇ ਵੀ ਰਸੀਦ ਵੀ ਆਪਣੇ ਕੋਲ ਹੀ ਹੈ।
ਹਾਂਜੀ।
ਤਾਂ ਜਦੋਂ ਅਵਤਾਰ ਦੇ ਨਾਂ ਤੇ, ਤੇ ਫਿਰ ਮੈਂ ਉਦੋਂ ਦੀ ਮੇਰੇ ਕੋਲੇ ਪਹਿਲਾਂ ਤੋਂ ਮੋਬਾਈਲ 'ਚ ਹੀ ਪਾਈ ਵੀ ਹੈ ਤੇ ਮੋਬਾਈਲ 'ਚ ਰੱਖੀ ਵੀ ਹੈ ਜੀ। ਆਦੇ ਸਰਕਾਰੀ ਇੱਕ ਲੱਖ ਇਕੱਤੀ ਹਜ਼ਾਰ ਰੁਪਈਆ ਜੀ।
ਆ ਦੋਸਤੋ ਵੇਖ ਸਕਦੇ ਹੋ ਜੀ ਸਰਕਾਰੀ ਜੋ ਸ- ਹਾਂਜੀ ਸਲਿੱਪ ਆ ਇਹ ਨਿਲਾਮੀ ਵਾਲੀ ਬੋਲੀ ਵਾਲੀ ਨਾਭੇ ਫਾਰਮ ਤੋਂ। ਨਾਗ ਨਾਗ ਦਾ ਨਾਮ ਬਹੁਤ ਮਸ਼ਹੂਰ ਆ ਜੀ ਤੇ ਰਹੇਗਾ ਵੀ ਆਉਣ ਵਾਲੇ ਸਮੇਂ 'ਚ। ਤੇ ਇਹ ਤੋਂ ਹੋਰ ਵੀ ਬਹੁਤ ਆਪਾਂ ਨੂੰ ਉਮੀਦਾਂ, ਜਿਵੇਂ ਪਿੰਦੀ ਸਿੱਧੂ ਦੇ ਫਾਰਮ ਤੇ ਆ ਗਿਆ ਤੇ ਬਰੀਡਿੰਗ ਲਈ ਅੱਗੇ।
ਹਾਂਜੀ,
ਤੇ ਬਾਈ ਆਪਾਂ ਇਹਦਾ ਸੀਮਨ ਕਦੋਂ ਤਿਆਰ ਕਰਾਂ?
ਇਹਦਾ ਸੀਮਨ ਜੀ ਹੁਣ ਜਿਵੇਂ ਅੱਜ ਡਾਕਟਰ ਸਾਹਿਬ ਤੁਸੀਂ ਅੱਜ ਇਹਦੇ ਨੱਥਾਂ ਨੁੱਥਾਂ ਦਾ ਆਪਾਂ ਕੰਮ ਕਰਤਾ ਮਾੜਾ ਜਿਹਾ ਸੁੰਨ ਜਿਹਾ ਕਰਕੇ, ਹੁਣ ਮਤਲਬ ਇਹ ਤੋਂ ਬਾਅਦ ਇਹਦੀਆਂ ਇਹੀ ਤਿਆਰੀਆਂ ਹੀ ਹੈ ਜੀ ਵੀ ਇਹ ਤੋਂ ਬਾਅਦ ਇਹਨੂੰ ਸੀਮਨ ਤੇ ਤੋਰੀਏ ਨਾਲ ਰਤਨ ਨੂੰ ਜਾਣਾ, ਇਹਨੇ ਜਾਣਾ, ਸਮਰਾਟ ਥੇਮ ਕੇਰੀਆਂ ਵਾਲਾ ਹੋ ਗਿਆ, ਤਰਨਾਟ ਹੋ ਗਿਆ, ਇਹਨਾਂ ਨੇ ਇਕੱਠਿਆਂ ਨਹੀਂ ਮਤਲਬ ਇੱਕ ਹੁਣ ਤੋਰ ਦੇਣਾ ਜੀ ਇਹਨਾਂ ਨੂੰ, ਮਤਲਬ ਨੌਵੇਂ ਮਹੀਨੇ ਦੀ ਪੰਦਰਾਂ ਤਰੀਕ ਤੱਕ ਤੋਰ ਦੇਣਾ ਜੀ ਆਪਾਂ।
ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ, ਗਿਆਰ੍ਹਵੇਂ ਮਹੀਨੇ ਤੱਕ ਸੀਮਨ ਆਪਣੇ ਕੋਲ ਰੈਡੀ ਹੋ ਕੇ ਆ ਜੂ ਮੇਲੇ ਤੋਂ ਪਹਿਲਾਂ ਪਹਿਲਾਂ।
ਹਾਂਜੀ ਹਾਂਜੀ, ਮੇਲੇ ਤੋਂ ਪਹਿਲਾਂ ਆਪਣੇ ਕੋਲ ਸੀਮਨ ਆ ਜਾਊਗਾ ਜੀ।
ਹਾਂਜੀ।
ਨਾਲੇ ਐਂ ਚਲੋ ਆਪਦਾ ਆਪਣੇ ਗਰੁੱਪ ਦਾ ਫਾਇਦਾ ਜੀ, ਨਾਲੇ ਭਰਾਵਾਂ ਦਾ ਹੀ ਫਾਇਦਾ।
ਹਾਂਜੀ।
ਹੁਣ ਮੰਨ ਲਓ ਅੱਗੇ ਵੀ ਸੀਗਾ ਕਿਰਾ ਮੈਂ ਟੀਕੇ ਮੰਗਵਾਏ ਸੀ ਜਦੋਂ, ਤੇ ਦੋ ਟੀਕੇ ਲਿੱਤੇ ਤਿੰਨ ਕੁ ਹਜ਼ਾਰ ਦੇ, ਉਹ ਖਾਲੀ ਰਹਿ ਗਈ ਮੱਝ, ਮੁੜ ਕੇ ਲਾਉਣ ਨੂੰ ਜੀ ਨਹੀਂ ਕਰਦਾ, ਮਹਿੰਗਾ ਟੀਕਾ, ਇਹ ਵੀ ਪੰਗਾ ਪੈਂਦਾ।
ਹੂੰ। ਹਾਂਜੀ ਹਾਂਜੀ ਹਾਂਜੀ।
ਹੁਣ ਝੋਟਾ ਆਪਦੇ ਕੋਲੇ ਆ ਗਿਆ ਤਾਂ ਚਲੋ ਜੇ ਮਾਰਕੀਟ ਦੇ ਵਿੱਚ ਵੀ ਆਪਣਾ ਤਾਂ ਇਹ ਗੱਲ ਹੈ ਵੀ ਆਪਾਂ ਤਾਂ ਬੜਾ ਜਾਇਜ਼, ਮਤਲਬ ਜਿਹੜੇ ਭਰਾਵਾਂ ਨੇ ਬਰੀਡ ਬਣਾਉਣਗੇ ਤਾਂ ਆਪਾਂ ਤਾਂ ਜਾਇਜ਼ ਜਿਹਾ ਕੰਮ ਹੀ ਕਰਨਾ ਬਸ।
ਹਾਂਜੀ।
ਵੀ ਬੰਦਾ ਯਾਰ ਜੇ ਉਹੀ ਗੱਲ ਆ ਕਿੱਥੇ ਤਿੰਨ ਹਜ਼ਾਰ 'ਚ ਆਪਾਂ ਦੋ ਲਾਏ, ਮੇਰੇ ਕੋਲ ਰਹੀ ਨਹੀਂ ਦਿਲ ਜਦ ਹੋਇਆ, ਤੇ ਕਿੱਥੇ ਬੰਦੇ ਨੂੰ ਘੱਟੋ ਘੱਟ ਤਿੰਨ ਹਜ਼ਾਰ 'ਚ ਪੰਜ ਦਸ ਮੈਸਾਂ ਗੱਭਣ ਕਰਾ ਲੇ।
ਹਾਂਜੀ ਹਾਂਜੀ ਹਾਂਜੀ। ਆਹ ਦੇਖ ਕਿੱਡਾ ਕਾਟਾ ਜੀ, ਅੱਖ ਦੇਖੋ ਇਹਦੀ ਕਿੰਨੀ ਪਿਓਰਟੀ ਵਾਲੀ ਆ। ਨਾਗ ਐਵੇਂ ਨਹੀਂ ਮਸ਼ਹੂਰ ਹੋਇਆ, ਨਾਭੇ ਵਾਲਾ ਨਾਗ ਦੇ ਨਾਂ ਨਾਲ ਇਹ ਮਸ਼ਹੂਰ ਆ। ਪ੍ਰੋਪਰ ਮਾਰਕਿੰਗ ਆ ਜੀ।
ਬਿਲਕੁਲ, ਧੜ ਬਹੁਤ ਵੱਡੀ ਹੈ ਜੀ, ਪੱਟ ਦੇਖੋ ਜੀ ਜਿਵੇਂ ਬੁੜਾ ਨਾ ਹੁਣ ਵੀ ਐਂ ਲੱਗਦਾ ਵੀ ਭੈਣਾਂ ਸਾਲਾ ਜਿਵੇਂ ਜਵਾਨ ਹੁੰਦਾ ਪੱਟਾਂ ਨੂੰ।
ਹਾਂਜੀ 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 ਹਾਂਜੀ। ਟੈਸਟੀਕਲ
ਹੁਣ ਸੁੰਨ ਜਿਹਾ ਖੜਾ ਨਾ ਥੋੜਾ ਜਿਹਾ ਹਜੇ।
ਥੋੜ੍ਹਾ ਜਿਹਾ ਇੰਜੈਕਸ਼ਨ ਲੱਗਿਆ ਵਾ ਕਰਕੇ ਥੋੜ੍ਹਾ ਖਰਾਬ ਕਰਦੇ, ਨੱਥ ਬਦਲੀ ਆ। ਟੈਸਟੀਕਲਾਂ ਦੀ ਬਣਤਰ ਦੇਖੋ ਜੀ, ਬਹੁਤ ਚੰਗੇ ਆ। ਤੇ ਇਹ ਤੋਂ ਹੋਰ ਵੀ ਆਪਾਂ ਨੂੰ ਬਹੁਤ ਚੰਗੀਆਂ ਉਮੀਦਾਂ, ਜਿੰਨਾ ਵੀ ਹੁਣ ਸੀਮਨ ਲਾਵਾਂਗੇ ਇਹਦਾ ਫੀਡ ਦੇ ਵਿੱਚ ਭਰਾਵਾਂ ਕੋਲੇ ਚੰਗੇ ਰਿਜ਼ਲਟ ਆਉਣਗੇ। ਤੇ ਹੋਰ ਵੀ ਬਾਈ ਕੋਲੇ ਹੈਗਾ ਇੱਕ ਆ।
ਬਿਲਕੁਲ ਜੀ ਡਾਕਟਰ ਸਾਹਿਬ,
ਇੱਕ ਆ ਬਾਈ ਕੋਲੇ ਹੋਰ ਕੱਟਾ, ਇਹਦੇ ਬਾਰੇ ਵੀ ਪ੍ਰਧਾਨ ਜੀ ਇਹਦੀ ਬਾਰੇ ਡਿਟੇਲ ਦਿਓ ਜੀ।
ਇਹਦੀ ਮਾਂ ਨੇ ਜੀ ਹੁਣ ਆਪਣੇ ਬੀਐਫ ਦੇ ਵੀ ਦੁੱਧ ਕੱਢਿਆ ਸੀ ਅਮਨਦੀਪ ਬਾਈ ਕੋਲੇ, ਦਬੜੀ ਖਾਨੇ ਵਾਲੇ ਕੋਲੇ।
ਹਾਂਜੀ
ਪਹਿਲਾਂ ਵੀ ਇਹ ਚੰਗੇ ਦੁੱਧੀ ਮਾਲਕ ਤੇ ਸਭ ਤੋਂ ਮਹਿੰਗੀ ਮੱਝ ਸੀ, ਤੇ ਹੁਣ ਵੀ ਕੁਰੂਕਸ਼ੇਤਰ ਕੋਲੇ ਕੋਈ ਆਪਣੇ ਹੈ ਤਾਂ ਪੰਜਾਬੀ ਬੰਦੇ ਆ, ਹਰਿਆਣੇ ਦੇ ਹਰਿਆਣੇ ਦੇ ਬਾਰਡਰ ਦੇ ਕੋਲੇ ਪਿੰਡ ਸੋਇਆ, ਹੋ ਸਕਦਾ ਹਰਿਆਣੇ 'ਚ ਹੀ ਪੈ ਗਿਆ ਹੋਵੇ, ਜਾਣੀ ਕਿ ਉਹ ਲੈ ਗਏ।
ਹਾਂਜੀ ਹਾਂਜੀ
ਹੁਣ ਜੀ ਇਹਦੀ ਮਾਂ ਹੁਣੀ ਵਿਕੀ ਆ ਸਾਢੇ ਛੇ ਲੱਖ ਰੁਪਏ ਦੀ ਥੋੜੇ ਦਿਨ ਪਹਿਲੇ, ਹੁਣ ਹੁਣ ਵੀ ਮਗਰ ਇੱਥੇ ਉਹਨੇ ਕੱਟਾ ਦਿੱਤਾ ਸੀਗਾ ਜੀ।
ਹਾਂਜੀ। ਤੇ ਇਹਦੇ ਫਾਦਰ ਲਾਈਨ ਕਿਹੜੀ ਹੈ ਜੀ?
ਇਹਦੀ ਜਿਹੜੀ ਫਾਦਰ ਹੈ ਉਹ ਡਾਇਮੰਡ ਵਾਲੀ ਹੈ ਜੀ, ਡਾਇਮੰਡ ਦਾ ਬੱਚਾ।
ਡਾਇਮੰਡ ਹਰੀਕੇ ਵਾਲਾ, ਹਰੀਕੇ ਵਾਲਾ।
ਹਾਂਜੀ ਇਹ, ਹਾਂਜੀ ਹਰੀ ਗਲਾ ਡਾਇਮੰਡ ਸੀਗਾ ਜੀ ਇਹਦਾ ਪਿਓ, ਤੇ ਮਾਂ ਸੀਗੀ ਇਹਦੀ ਮਾਂ ਮੁੰਦਰੀ।
ਹਾਂ ਹਾਂਜੀ।
ਤਾਂ ਬਾਕੀ ਇਹ ਕੱਟਾ ਤੇ ਬਾਕੀ ਜਿਹੜਾ ਪਾਰਸ ਕੱਟਾ ਹੁੰਦਾ ਸੀ ਉਹਦਾ ਭਾਈ ਹੈ ਇਹ, ਉਹ ਪਾਰਸ ਆਪਾਂ ਵੇਚਤਾ ਸੀਗਾ ਜੀ ਪਹਿਲਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਫਿਰ ਆਇਆ ਸੀਗਾ ਵੀ ਤਣੋਂ ਮਣੋਂ ਇਹਦਾ ਕੱਟ ਕੁੱਟ ਮੈਨੂੰ ਬੜਾ ਸੋਹਣਾ ਲੱਗਦਾ ਇਹ ਰੰਗ।
ਨਹੀਂ ਵਧੀਆ ਜੀ ਕਲਰ, ਹਾਂਜੀ। ਠੰਡਾ ਸੀਲ ਆ ਜੀ ਇਹ ਵੀ ਪੂਰਾ, ਐ ਨਹੀਂ ਗਾ।
ਬਾਕੀ ਅਮਨਦੀਪ, ਹਾਂਜੀ ਬਹੁਤ ਪਿਆਰਾ ਜੀ, ਅੱਖ ਉੱਖ ਦੇਖੋ ਜੀ ਇਹਦੀ ਵੀ ਤਾਂ।
ਤੇ ਅੱਖਾਂ ਹਾਂਜੀ, ਮਣਕੀ ਅੱਖ ਕਹਿੰਦੇ ਜਿਹਨੂੰ, ਸਿੰਗਾਂ ਦੀ ਕੁਆਲਿਟੀ ਹੈ ਇਹਦੀ, ਹੈੱਡ ਫੇਸ ਪ੍ਰੋਪਰ ਮਾਰਕਿੰਗ ਹੈਗੀ ਹੈ ਧੜ।
ਹਾਂਜੀ ਬਾਕੀ ਧੜ ਬਹੁਤ ਵੱਡੀ ਹੈ ਜੀ।
ਹਾਂਜੀ ਹਾਂਜੀ, ਵੱਡੀ ਕੁੱਖ ਆ ਜਿਵੇਂ।
ਹਾਂਜੀ ਹੁਣ ਬਸ ਇੱਥੇ ਆਏ ਭਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਤੇ ਇਹਦੀ ਮਾਂ ਵੀ ਚੰਗੇ ਦੁੱਧ ਵਾਲੀ ਸੀ। ਹਾਂਜੀ,
ਇਹਦੀ ਮਾਂ ਦੁੱਧ ਦੇ ਦਿੰਦੀ ਹੈ ਜੀ। ਇਹਦੀ ਮਾਂ ਨੇ ਪਹਿਲੇ ਸਾਲ ਜਦੋਂ ਰਿਕਾਰਡ ਕਰਾਇਆ ਸੀਗਾ ਉੱਨੀ ਕਿਲੋ ਸੱਤ ਸੌ ਗ੍ਰਾਮ ਇਹਨੇ ਪਹਿਲਾਂ ਨੇ ਕਰਾਇਆ ਸੀਗਾ।
ਬਹੁਤ ਜ਼ਿਆਦਾ ਦੁੱਧ ਰਿਕਾਰਡ ਕਰਿਆ।
ਹਾਂਜੀ ਤੇ ਉਦੋਂ ਹੋ ਸਕਦਾ ਚਾਰ ਦੰਦ ਹੀ ਹੋ ਗਈ ਹੋਵੇ, ਯਾਨੀ ਕਿ ਦੋ ਦੰਦ ਜਾਂ ਚਾਰ ਦੰਦ ਦਾ ਕੋਈ ਫਰਕ ਨਹੀਂ ਜੀ, ਯਾਨੀ ਕਿ ਵੀ ਉਦੋਂ ਕਰਾਇਆ ਸੀਗਾ ਰਿਕਾਰਡ।
ਇਹਦਾ ਵੀ ਆਪਾਂ ਜਲਦੀ ਸੀਮਨ ਤਿਆਰ ਕਰਾਵਾਂਗੇ ਜੀ।
ਹਾਂਜੀ ਇਹਦਾ ਇਹਦਾ ਜੀ ਹਜੇ ਮੇਰੇ ਇਰਾਦੇ ਆਏ ਆ ਵੀ ਇਹਨਾਂ ਨੂੰ ਹਜੇ ਰੋਕ ਲਈਏ ਜੀ, ਕਿਉਂਕਿ ਠੰਡ ਠੰਡ ਇਹਨਾਂ ਨੂੰ ਵਧੀਆ ਸਾਂਭ ਲਈਏ ਜੀ।
ਹਾਂਜੀ ਸਮਾਂ ਹਾਂਜੀ
ਕਿਉਂਕਿ ਪਹਿਲਾਂ ਮੇਰੇ ਇਰਾਦੇ ਆਏ ਆ ਵੀ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਇਹ ਤਾਂ ਸੀਮਨ ਤੇ ਵੀ ਨਹੀਂ ਲੱਗਣਾ।
ਹੂੰ ਹਾਂਜੀ
ਪਹਿਲਾਂ ਇੱਕ ਅੱਧੀ ਵੀ ਆਪਾਂ ਬਾਹਰਲੀ ਮੱਝ ਕਰਾ ਨਹੀਂ ਸਕਦੇ, ਕਿਉਂਕਿ ਬਾਹਰਲੀ ਮੱਝ ਦਾ ਹੁਣ ਨਾ ਤਾਂ ਆਪਾਂ ਨੂੰ ਪਤਾ ਵੀ ਇਹਨੂੰ ਕੋਈ ਬਰਸੋਲਾ ਰੋਗ ਪੈ ਗਿਆ, ਕੀ ਹੋ ਗਿਆ ਕੀ ਨਹੀਂ।
ਹਾਂਜੀ ਹੂੰ
ਹੁਣ ਆਪਣੀਆਂ ਘਰ ਵਾਲੀਆਂ ਆਪਣੇ ਕੋਲ ਜਿਹੜੀਆਂ ਤਿੰਨ ਚਾਰ ਨੀਲੀ ਦਾ ਵੀ ਮੱਝਾਂ ਆਪਾਂ ਨੂੰ ਯਕੀਨ ਹੈ ਵੀ ਕੋਈ ਚੱਕਰ ਹੀ ਨਹੀਂ ਅੱਜ ਤੱਕ।
ਹਾਂਜੀ ਉਹਨਾਂ ਦੇ ਹਾਂਜੀ
ਫਿਰ ਪਹਿਲੀਆਂ 'ਚ ਹੁਣ ਉਹ ਗੱਭਣਾ ਜਦੋਂ ਸੂਪੀਆਂ, ਫਿਰ ਇਹ ਤੋਂ ਇੱਕ ਅੱਧੀਆਂ ਦੋ ਕੁ ਮੱਝਾਂ ਇਹ ਤੋਂ ਲਵਾ ਦੀਆਂ ਜਾਣ, ਤੇ ਦੋ ਕੁ ਇੱਧਰ ਬਾਗੀ ਬੈਠਾ ਨਾਲ ਉਹ ਤੋਂ ਲਵਾਂਗਾ ਜਾਣ ਮੋਹਰਾ ਤੋਂ ਜੀ।
ਹੂੰ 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 ਹੂੰ
ਤਾਂ ਫਿਰ ਉਸ ਤੋਂ ਬਾਅਦ ਫਿਰ ਸੀਮਨ ਨੂੰ ਰੈਡੀ ਕਰ ਲਾਂਗੇ ਜੀ ਇਹਨਾਂ ਨੂੰ। ਫਿਰ ਆਪਾਂ ਇਹ ਇਹਨਾਂ ਦਾ ਸੀਮਨ ਆਪਣੇ ਮੇਲੇ ਤੋਂ ਬਾਅਦ ਬਣਾਵਾਂਗੇ, ਉਦੋਂ ਜਵਾਨ ਹੋ ਜਾਣਗੇ ਜੀ, ਦੋ ਸਾਲਾਂ ਤੋਂ ਟੱਪ ਜਾਣਗੇ।
ਠੀਕ ਹੈ ਜੀ, ਚਲੋ। ਹਾਂਜੀ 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 ਹਾਂਜੀ। ਇਹ ਮੁਰਾ ਦਾ ਆ ਗਿਆ ਜੀ ਮਾਲੀ,
ਹਾਂਜੀ ਚੱਲ ਜੀ ਚੱਲ ਚੱਲ ਪੁੱਤ। ਬੜੇ ਮੱਠੇ ਸੁਭਾਅ ਦਾ ਤੇ ਬੜਾ ਠੰਡੇ ਸੁਭਾਅ ਦਾ।
ਠੰਡਾ ਸੀਲ ਹੀ ਆ ਜੀ।
ਹਾਂਜੀ ਹਾਂਜੀ ਬਹੁਤ ਸੋਹਣਾ। ਇਹ ਕੱਟਾ ਨੂੰ ਕੱਟੇ ਛੋਟੇ ਲੱਗਦੇ ਆ ਤੇ ਕੱਦ ਕੁੱਦ ਨਾਲ ਤੋਂ ਉੱਚਾ ਕਰੀ ਖੜੇ ਆ।
ਹੂੰ ਇਹ ਬੈਠੇ ਸੀ, ਆਰਾਮ ਕਰ ਰਹੇ ਸੀ, ਅਸੀਂ ਹੁਣ ਵੀਡੀਓ ਬਣਾਉਣ ਲੱਗ ਗਏ, ਖਾ ਲਏ। ਇਹ ਇਹ ਕਿੰਨੀ ਏਜ ਦਾ ਹੋ ਗਿਆ ਜੀ?
ਇਹ ਵੀ ਮੇਰੇ ਹਿਸਾਬ ਨਾਲ ਇਹ ਪੌਣੇ ਕੁ ਦੋ ਸਾਲਾਂ ਦੇ ਹੀ ਲਗਭਗ ਹੋ ਗਿਆ ਹੋਊਗਾ ਜੀ।
ਇਹ ਇਹਦੀ ਫਾਦਰ ਲਾਈਨ ਕਿਹੜੀ ਹੈ ਜੀ?
ਇਹ ਦਸ ਵੀ ਨੜਿਨਵੇਂ ਦਾ ਜੀ ਇਹ।
ਐਚ ਐਲ ਡੀ ਬੀ ਦਾ ਸੇਮ
ਹਾਂ ਜੀ, ਤੇ ਮਾਂ ਇਹਦੀ ਉਹੀ ਆਪਣੇ ਲਈ ਜਿਹੜੀ ਰਾਜਸਥਾਨ ਵਾਲੀ ਕਹਿ ਦਿੰਦੇ ਜੀ।
ਰਾਜਸਥਾਨ ਵਾਲੀ।
ਹਾਂ ਜੀ ਤੇ ਇਹ ਜੰਮਣ ਵਾਲੀ ਇਹ ਐਕਟਰ ਹੀ ਸੀਗਾ ਸਾਰਿਆਂ ਨੂੰ ਸੋਹਣਾ, ਸਾਡੇ ਫੇਸਬੁੱਕ ਬੜਾ ਦੂਰੋਂ ਪਤਾ ਲੱਗ ਜਾਂਦਾ ਵੀ ਕੱਟਾ ਖੜਾ ਇਹ, ਝੋਟੀਆਂ ਵਾਲਾ ਫੇਸ ਨਹੀਂ, ਸਾਨਾਂ ਵਾਲਾ ਫੇਸ ਆ ਅਸਲ ਤੇ ਬੜਾ ਨਰਮ ਤੇ ਬੜਾ ਪਿਆਰਾ ਸੀਗਾ ਜੀ।
ਠੀਕ ਆ ਬਾਈ ਜੀ। ਹਾਂਜੀ ਹਾਂਜੀ। ਨਹੀਂ ਹਾਂਜੀ ਹਾਂਜੀ ਸਨ ਵਾਲਾ। ਹਾਂਜੀ ਹਾਂਜੀ।
ਤੇ ਇੱਧਰ
ਇੱਕ ਆ ਨੀਲੀ ਰਾਵੀ ਦੀ ਹੋਰ ਮੱਝਾਂ, ਇਹ ਵੀ ਨਗੀਨਾ ਹੀ ਆ, ਇਹ ਦਿਖਾ ਰਹੇ ਹਾਂ। ਬਾਕੀ ਲੈਂਦੇ ਹਾਂ ਜਾਣਕਾਰੀ ਆਪਾਂ ਪ੍ਰਧਾਨ ਜੀ ਤੋਂ।
ਪ੍ਰਧਾਨ ਜੀ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਇਹਨੇ ਵੀ ਬਹੁਤ ਵਧੀਆ ਡਾਕਟਰ ਸਾਹਿਬ ਰਿਕਾਰਡ ਬਣਾਇਆ। ਇਹਨੇ ਸਭ ਤੋਂ ਪਹਿਲਾਂ ਆਪਾਂ ਇਹਦੀ ਜਦੋਂ ਲੈ ਮਿਲਕਿੰਗ ਪਹਿਲਾਂ ਤਾਂ ਜਦੋਂ ਸੂਈ, ਜਿਹੜੀ ਇਹਦੀ ਮਦਰ ਸੀਗੀ ਰਾਣਾ ਗੁਰਜੀਤ ਜੀ ਲੈ ਗਏ ਸੀਗੇ ਜੀ।
ਹਾਂਜੀ ਹਾਂਜੀ, ਮੰਤਰੀ ਸਾਹਿਬ।
ਹਾਂ ਜੀ, ਮੰਤਰੀ ਸਾਹਿਬ ਉਹ ਲੈ ਗਏ ਸੀਗੇ। ਤੇ ਉਦੋਂ ਬਾਅਦ ਇਹਦੀ ਭੈਣ ਵੀ ਉਹੀ ਲੈ ਗਏ। ਉਦੋਂ ਬਾਅਦ ਇੱਕ ਭੈਣ ਇਹਦੀ ਘਰੇ ਜੰਮੀ ਗਈ ਸੀ, ਮਗਰ ਤੋਰੀ ਸੀ ਮੱਝ ਦੇ। ਤਿੰਨ ਜਾਨਵਰ ਮਤਲਬ ਉਹਨਾਂ ਕੋਲੇ ਜਾ ਵੜੇ ਇਹਦੇ ਖਾਨਦਾਨ ਚੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੀ ਮਾਂ ਹੈਗੀ ਤੇ ਦੋ ਭੈਣਾਂ।
ਹੂੰ
ਤਾਂ ਇਹਨੇ ਜੀ ਕੀ ਕੀਤਾ ਪਹਿਲੇ ਸਾਲ ਹੀ ਇਹਨੇ ਜਦੋਂ ਦੁੱਧ ਇੰਨਾ ਕੁ ਜ਼ਿਆਦੇ ਆ, ਮੈਂ ਲੋਕਾਂ ਨੂੰ ਕਿਹਾ, ਮੈਂ ਯਾਰ ਬਿੱਲੋ ਦੁੱਧ ਵਿੱਚ ਤਾਂ ਮੈਨੂੰ ਡਰਾਉਣ ਲੱਗ ਗਏ, ਕਹਿੰਦੇ ਯਾਰ ਐ ਨਹੀਂ ਕੱਢਦੀ। ਮੈਂ ਕਿਹਾ ਯਾਰ ਨਾਲ ਝੋਟਿਆਂ ਦੇ ਨਾਲ ਝੋਟਾ ਵੀ ਚੰਗਾ ਹੈ, ਇਹੋ ਜਿਹੀ ਗੱਲ ਨਹੀਂ ਹੁੰਦੀ, ਨਾਲ ਮਾਵਾਂ ਵੀ ਜ਼ਰੂਰੀ ਆ, ਫੇਰ ਹੀ ਝੋਟੇ ਨਾਲ ਦੁੱਧ ਨਿਕਲਣਾ ਹਨਾ, ਵੀ ਨਹੀਂ ਤਾਂ ਝੋਟੇ ਨੇ ਵਿਚਾਰੇ ਨੇ ਲੀਟਰ ਦੋ ਲੀਟਰ ਹੀ ਵਧਾਉਣਾ ਹੁੰਦਾ ਜੀ ਆਮ ਮੱਝਾਂ ਤੋਂ।
ਹੂੰ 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 ਹੂੰ। ਹਾਂਜੀ ਹਾਂ ਹਾਂਜੀ ਹਾਂ।
ਤੇ ਮੈਂ ਕਿਹਾ ਜੇ ਹੁਣ ਚੰਗੀ ਆ। ਤੇ ਫਿਰ ਇਹਨੇ ਪਹਿਲੀ ਵਾਰ ਜਦੋਂ ਚੋਣ ਲੱਗ ਗਏ ਚੋਣ ਲੱਗ ਗਏ ਤੇ ਮੰਮੀ ਨੂੰ ਆਖਿਆ, ਮੈਂ ਕਿਹਾ ਗੱਲ ਸਹੀ ਆ, ਚਟਾਇਆ ਅਟੈਕ ਆ ਤੇ ਇਹ ਦੁੱਧ ਦੇ ਦੂ।
ਹੂੰ।
ਤਾਂ ਥੋੜੇ ਦਿਨਾਂ ਬਾਅਦ ਮੰਮੀ ਕਹਿੰਦੀ ਵੀ ਭਾਈ ਇਹਦੇ ਦੋ ਥਣ ਬੱਚੇ ਚੋਂ ਕੇ ਸਾਢੇ ਤਿੰਨ ਕਿਲੋ ਦੁੱਧ ਹੈ ਦੋ ਥਣਾਂ ਦਾ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਉਹੀ ਸੱਤ ਕਿਲੋ ਹੋ ਗਿਆ ਜੀ, ਚੌਦਾਂ ਕਿਲੋ ਹੋ ਗਿਆ।
ਹਾਂ, ਚੌਦਾਂ ਕਿਲੋ, ਹਾਂਜੀ
ਫਿਰ ਮਾੜੀ ਜੀ ਲੇਟੀ ਲੂਟੀ ਪਾਉਣ ਲੱਗ ਗਏ, ਲੀਵਰ ਟੌਨਕ ਦੇਣ ਲੱਗ ਗਈ ਤੇ ਇਹਨੇ ਜਾ ਕੇ ਪੰਦਰਾਂ ਤੋਂ ਸਾਢੇ ਸੋਲਾਂ ਦੇ ਵਿੱਚ ਦੁੱਧ ਦਿੰਦੀ ਰਹੀ। ਇਹਦੀ ਲੈਬ ਚਵਾਈ ਵੀ ਹੋਈ ਵੀ ਹੈ ਪੰਦਰਾਂ ਲੀਟਰ ਤੋਂ ਉੱਤੇ ਸਿੱਧਕ ਡੇਅਰੀ ਫਾਰਮ ਤੇ, ਤੇ ਆਪਣੇ YouTube channel ਤੇ ਪਿੰਦੀ ਸਿੱਧੂ ਵਾਲੇ ਤੇ, ਤੇ ਨਾਲੇ ਦੂਜੇ ਤੇ ਜੀ ਆਪਣਾ ਪੇਜ ਤੇ ਜੀ।
ਹਾਂਜੀ। ਹੂੰ।
ਤਾਂ ਫਿਰ ਇਹਨੇ ਕੀ ਕੀਤਾ ਡਾਕਟਰ ਸਾਹਿਬ, ਆਪਾਂ ਘਰੇ ਲੈਬ ਚਵਾਈਆਂ ਕਰਾਂਗਾ ਤੇ ਪੀਡੀਐਫ ਮੇਲੇ ਤੇ ਲੈ ਗਏ ਸੀ ਨਾਲ।
ਹਾਂਜੀ।
ਤਾਂ ਤੁਹਾਨੂੰ ਤਾਂ ਪਤਾ ਹੀ ਹੈ ਜੀ, ਚਲੋ ਆਪਾਂ ਸਰੋਤਿਆਂ ਨੂੰ ਦੱਸਦੇ ਹਾਂ। ਤੇ ਇਹ ਦੋ ਦੰਦ, ਤੇ ਮੈਨੂੰ ਹਰਿੰਦਰ ਕਹਿੰਦਾ, ਤੁਹਾਨੂੰ ਪਤਾ ਹਰਿੰਦਰ ਨਾਲ ਵੀ ਪਹਿਲਾਂ ਤੋਂ ਯਾਰੀ ਹੈ ਸਾਡੀ, ਨੀਲੀ ਰਾਵੀ ਦਾ ਪਹਿਲਾਂ ਤੋਂ ਕੰਮ ਇਕੱਠਾ ਹੈ।
ਹੂੰ। ਹਾਂਜੀ। ਹੂੰ
ਤੇ ਮੈਨੂੰ ਕਹਿੰਦਾ ਯਾਰ ਝੋਟੀ ਨਾ ਤੂੰ ਪਾ, ਕਹਿੰਦਾ ਤੂੰ ਮੇਰੀ ਗੱਲ ਮੰਨ।
ਹੂੰ
ਮੈਂ ਕਿਹਾ ਯਾਰ ਝੋਟੀ ਕਿਉਂ ਨਹੀਂ ਪਾਉਣੀ? ਮੈਨੂੰ ਕਹਿੰਦਾ ਵੀਰੇ ਗੱਲ ਸੁਣ ਲੈ, ਵੱਡੀਆਂ ਮੱਝਾਂ ਕਹਿੰਦਾ, ਠੀਕ ਆ, ਅਗਲਾ ਗੋੜ ਨਹੀਂ ਲਵਾਉਂਦਾ, ਕਹਿੰਦਾ ਭੋਰਾ, ਕਹਿੰਦਾ ਜਵਾਕੜੀ ਇਹ ਅਗਲੇ ਸੂਇਆਂ ਦੇ ਵਿੱਚ ਪਾਵਾਂਗੇ।
ਹੂੰ ਹੂੰ ਹੂੰ।
ਮੈਂ ਕਿਹਾ ਬਰਕ ਕੁਛ ਨਹੀਂ ਹੁੰਦਾ। ਮੈਂ ਕਿਹਾ ਮਾਨ ਤੈਨੂੰ ਹੈਗਾ ਨਾ ਵੀ ਝੋਟੀ ਚੰਗੀ ਆ? ਕਹਿੰਦਾ ਹੈਗਾ। ਮੈਂ ਕਿਹਾ ਜੇ ਤਾਂ ਇਹ ਵੱਡੇ ਰੇਡਰ ਤੇ ਮਾਰ ਗਈ ਕੈਂਚੀ, ਫੇਰ ਤਾਂ ਸਮਝ ਲੈ ਵੀ ਆਪਾਂ ਕਹਿੰਦਾਂਗੇ ਵੀ ਸਾਡੀ ਭੋਰਾ ਜਵਾਕੜੀ ਨੇ ਢਾਲੀਆਂ।
ਹਾਂਜੀ। ਜੱਫਾ ਲਾਤਾ। ਹਾਂਜੀ
ਹਾਂ, ਤੇ ਜੇ ਮੈਂ ਬਾਹਰ ਵੀ ਨਿਕਲ ਗਈ ਵਿਚਾਰੀ ਨੰਬਰਾਂ 'ਤੇ ਤਾਂ ਖੜੂਗੀ, ਭਾਵੇਂ ਦੀ ਐਂਡ ਵਾਲਿਆਂ 'ਚ ਹੀ ਖੜ ਜੇ, ਤੇ ਜੇ ਬਾਹਰ ਵੀ ਨਿਕਲ ਗਈ ਫੇਰ ਵੀ ਕਹਿ ਸਕਦੇ ਆ ਵੀ ਯਾਰ ਹਜੇ ਛੋਟੀ ਸੀ ਵਿਚਾਰੀ।
ਹਾਂਜੀ ਹਾਂਜੀ। ਹੂੰ
ਤਾਂ ਉਹੀ ਗੱਲ ਜੀ, ਇਹਨੇ ਆ ਕੇ ਥਰਡ ਲੱਗੇ ਜੀ, ਨਾਲ ਡਾਕਟਰਾਂ ਨੇ ਆਖਿਆ, ਕਹਿੰਦੇ ਦੋ ਦੰਦ ਕਰਕੇ ਨਹੀਂ ਇਹ ਫੱਟ ਲੱਗਣ ਵਾਲੀ ਝੋਟੀ ਸੀ ਵੀ ਚੱਲ ਕੋਈ ਨਹੀਂ, ਇਹਦੀ ਤਾਂ ਉਮਰ ਪਈ ਆ, ਗਾਹਾਂ ਨੂੰ ਜਿੱਤਦੀ ਰਹੂਗੀ।
ਹੂੰ
ਫਿਰ ਇਹ ਥਰਡ ਤੀਜੇ ਨੰਬਰ ਤੇ ਆਈ ਬਿਊਟੀ ਕੰਪੀਟੀਸ਼ਨ 'ਚੋਂ, ਤੇ ਭੁਚਾਲ ਪੈ ਗਿਆ ਜੀ ਉੱਥੇ ਲੋਕਾਂ ਦੇ ਵਿੱਚ, ਕਹਿੰਦੇ ਵੀ ਆ ਕੇ ਕਹਿੰਦੇ ਯਾਰ, ਕਹਿੰਦੇ ਕਮਾਲ ਕਰਤੀ ਬਿੱਲੋ ਨੇ।
ਹੂੰ। ਹਾਂਜੀ। ਹੂੰ।
ਫਿਰ ਮਗਰਲੇ ਸਾਲ ਜੀ ਇਹ ਚਾਰ ਦੰਦ ਹੋ ਗਈ, ਸਾਢੇ ਤਿੰਨ ਸਾਲ ਦੀ ਸੂਪੀ, ਸਤਾਰਾਂ ਦਿਨਾਂ ਦੀ ਸੂਈ ਵੀ, ਤੇ ਦੁੱਧ ਕਰ ਗਈ ਇਹ ਇੱਕੀ ਬਾਈ ਲੀਟਰ ਮੇਲੇ ਤੇ ਜੀ।
ਹਾਂਜੀ ਹਾਂਜੀ। ਹੂੰ।
ਇਹਦੇ ਬਸ ਸਾਤੋਂ ਕੱਟੇ ਦੇ ਥੋੜ੍ਹੀ ਜਿਹੀ ਡੋਜ਼ ਉੱਥੇ ਮਾੜੀ ਜਿਹੀ ਮੋਕ ਲੱਗੀ ਵੀ ਸੀ, ਤਾਂ ਦਵਾਈ ਦਵਾਈ ਥੋੜ੍ਹੀ ਜਿਹੀ ਵੱਧ ਲੱਗ ਗਈ ਕਿਤੇ, ਤਾਂ ਉਦੋਂ ਬਾਅਦ ਹੱਥ ਨੂੰ ਕੱਟਾ ਆਇਆ, ਇਹਦਾ ਬੌਂਦਲ ਗਿਆ, ਢਿੱਡ ਫੁੱਲ ਗਿਆ ਉਹਦਾ, ਕਿਤਨਾ ਫਰਕ ਪੈ ਗਿਆ, ਤੇ ਉਹ ਜਮਾ ਮਰਨ ਵਾਲੀ ਚੱਕ ਹੀ ਲੈ ਜਾਂਦੇ ਸੀ ਚਵਾਈ 'ਚ।
ਅੱਛਾ ਜੀ। ਹਾਂਜੀ। ਹੂੰ।
ਫਿਰ ਵੀ ਇਹਨੇ ਚਵਾਈ ਦੇ ਵਿੱਚ ਕਟਰੂ ਬਿਮਾਰ ਹੋਣ ਕਰਕੇ, ਤੇ ਹਜੇ ਤਾਂ ਪੀਕ ਟਾਈਮ ਦਾ ਫੜਨਾ ਸੀਗਾ ਜੀ ਇਹਦੀ, ਜਿੱਦਾਂ ਮਤਲਬ ਮੇਲੇ ਤੇ ਸੀਗੀ ਇਹ ਚਵਾਈ ਚੱਲੀ ਜਾਂਦੀ ਸੀ, ਉਹਦੇ ਤੇਈ ਦਿਨਾਂ ਦੀ ਸੂਈ ਵੀ ਹੋ ਗਈ ਜੀ ਉਸ ਦਿਨ, ਘਰੋਂ ਸਤਾਰਾਂ ਦਿਨਾਂ ਦੀ ਸੂਈ ਵੀ ਜਾਵੜੀ ਪੰਜ ਛੇ ਦਿਨ ਪਹਿਲਾਂ।
ਹਾਂਜੀ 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 ਹਾਂਜੀ।
ਇਹਨੇ ਫਿਰ ਵੀ ਦੁੱਧ ਸਾਢੇ ਸਤਾਰਾਂ ਲੀਟਰ ਦੇ ਲਗਭਗ ਕੱਢ ਕੇ ਇਹਨੇ ਤੀਜੇ ਨੰਬਰ ਦਾ ਇਹਦਾ ਸਰਟੀਫਿਕੇਟ ਆ ਜੀ, ਨਾਲ ਤਾਂ ਉਦੋਂ ਲੈਤੀ।
ਹੂੰ।
ਫਿਰ ਬਿਨਾਂ ਏਖੜ ਤੋਂ ਫਿਰ ਆਪਾਂ ਬਿਊਟੀ ਕੰਪੀਟੀਸ਼ਨ ਠੋਕਤੀ ਨਾਲ।
ਅੱਛਾ ਜੀ।
ਤੜਕੇ ਤੋਂ ਪਹਿਲਾਂ ਤਾਂ ਇਹ ਬਿਨਾਂ ਕਟਰੂ ਦੇ ਨਾਲ ਸਾਰੀ ਦਿਹਾੜੀ ਇਹ ਬਿਊਟੀ ਕੰਪੀਟੀਸ਼ਨ 'ਚ ਫਿਰਦੀ ਰਹੀ, ਤੇ ਹੱਥ ਇਹਨੇ ਦੁੱਧ ਚਵਾਈ ਕਰਾਈ, ਏਖੜ ਆਪਾਂ ਲਾਈ ਨਹੀਂ ਸਕਦੇ ਸੀਗੇ ਜੀ, ਫਿਰ ਰਾਤ ਨੇ ਦੁੱਧ ਨਹੀਂ ਕੱਢਣਾ ਸੀ।
ਹਾਂਜੀ ਹਾਂ ਹਾਂਜੀ।
ਤਾਂ ਫਿਰ ਇਹ ਸੈਕੰਡ ਆਈ ਜੀ ਬਿਨਾਂ ਏਖੜ ਤੋਂ ਬਿਊਟੀ ਕੰਪੀਟੀਸ਼ਨ 'ਚ, ਨਾਲੇ ਤੀਜੇ ਨੰਬਰ ਤੇ ਦੁੱਧ ਚਵਾਈ 'ਚ ਆ ਗਈ ਜੀ।
ਚਲੋ, ਦੋਨੇ ਪੋਜੀਸ਼ਨ ਹਾਸਲ ਕਰ ਗਈ।
ਹਾਂਜੀ, ਦੋਨੇ ਪੋਜੀਸ਼ਨ ਹੀ ਹਾਸਲ ਕਰ ਲਈਆਂ।
ਹੁਣ ਇਹ ਕਿਹੜੇ ਮਾਲੀ ਤੋਂ ਗੱਭਣ ਆ ਜੀ ਇਹ?
ਇਹ ਹੁਣ ਹੈਗੀ ਹੈ ਜੀ ਇਹ ਇਹ ਹੈਗੀ ਸੁਲਤਾਨ ਤੋਂ ਜੀ।
ਸੁਲਤਾਨ।
ਹਾਂਜੀ ਹਾਂਜੀ, ਸੁਲਤਾਨ ਬਹੁਤ ਅੱਗੇ ਵੀ ਆਪਣੇ ਕੋਲ ਬੱਚਾ ਆ, ਇੰਪੋਰਟ ਬਲੱਡ ਹੈ ਜੀ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਇੰਪੋਰਟ ਦੀ ਹੈ, ਯਾਨੀ ਕਿ ਐਂ ਕਹਿ ਸਕਦੇ ਵੀ ਇੰਪੋਰਟ ਟੀਕੇ ਹੀ ਹੈ ਜੀ ਉਹ।
ਹਾਂਜੀ ਹਾਂਜੀ।
ਆ ਵੀ ਉਹਦੀ ਆਇਆ ਜੀ ਸੁਲਤਾਨ ਦਾ ਬੱਚਾ।
ਠੀਕ ਹੈ ਜੀ।
ਤੇ ਮਾਰਕਾ ਮੂਰਕਾ ਬੜਾ ਪ੍ਰੋਪਰ ਜਿਹਾ।
ਹਾਂਜੀ, ਪ੍ਰੋਪਰ। ਹਾਂਜੀ।
ਹਾਂਜੀ, ਸੋਹਣਾ। ਤੇ ਐਤਕੀ ਥੋੜੇ ਜਿਹੇ ਹੁਣ ਐ ਕੱਟੇ ਵੱਧ ਹੈ ਹੁਣ ਸਾਰਿਆਂ ਨੂੰ।
ਇੱਕ ਆ ਹੋਰ ਨਗੀਨਾ ਬਾਈ ਕੋਲ ਨੀਲੀ ਦਾ, ਇਹਦੇ ਬਾਰੇ ਵੀ ਪ੍ਰਧਾਨ ਜੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
ਹਾਂਜੀ, ਇਹ ਇਹ ਆਪਣੇ ਲਈ ਦੂਜੇ ਸਾਹਣ ਦੀ ਆ ਬਿਰਕ ਪੰਜ ਸੌ ਸੱਤਰ ਵਾਲੀ, ਜਿਹੜੀ ਹਰਿੰਦਰ ਦੇ ਘਰੇ ਉੱਥੇ ਹੁੰਦਾ।
ਠੀਕ ਹੈ ਜੀ। ਹਾਂਜੀ।
ਇਹ ਹੁਣ ਜਮਾ ਨੈਚੁਰਲ ਇਹ ਆਪਣੀ ਬਸੰਤੀ ਮੱਝ ਦੀ ਹੈ, ਜਿਹਦੀ ਮਾਂ ਉਦੋਂ ਇੱਕ ਸਾਲ ਚ ਤਿੰਨ ਮੇਲੇ ਜਿੱਤ ਗਈ ਦੁੱਧ ਚਵਾਈ ਚ।
ਠੀਕ ਹੈ ਜੀ।
ਤੇ ਇਹਦੀ ਮਾਂ ਗ੍ਰੇਡਡ ਸੀ ਬਸੰਤੀ, ਤੇ ਬਾਕੀ ਆਪ ਇਹ ਪਿਓਰ ਨੀਲੀ ਦਾ ਵੀ ਹੈ, ਸਾਰੇ ਫੁੱਲ ਨਿਸ਼ਾਨ ਹੈ ਇਹਦੇ ਮੂਹਰੇ ਗਾਮਚੀਆਂ ਵੀ, ਮਗਰਲੇ ਪੈਰ ਚਿੱਟੇ।
ਹਾਂਜੀ। ਹਾਂਜੀ।
ਤਾਂ ਹੁਣ ਇਹ ਸਾਢੇ ਚੌਦਾਂ ਕਿਲੋ ਦੁੱਧ ਅੱਜ ਬਿਨਾਂ ਲੀਵਰ ਟੌਨਿਕ ਤੋਂ, ਕੋਈ ਕੈਲਸ਼ੀਅਮ ਨਹੀਂ, ਸਾਢੇ ਚੌਦਾਂ ਕਿਲੋ ਦੁੱਧ ਆ ਜੀ।
ਹਾਂਜੀ।
ਭਾਵੇਂ ਦੀ ਅੱਜ ਆਪਾਂ ਜਦੋਂ ਚੋਵਾਂਗੇ ਹੱਥ ਨੇ ਉਵੇਂ ਜੇਕਰ ਹੁਣ ਡੇਲੀ ਮਿਲਣ ਲੱਗ ਗਏ ਸੀ।
ਹਾਂਜੀ।
ਠੀਕ ਹੈ, ਤੇ ਹੁਣ ਸਾਨੂੰ ਆਏ ਆ ਵੀ ਹੁਣ ਥੋੜਾ ਜਿਹਾ ਜਾ ਕੇ ਪਹਿਲਾਂ ਥਣਾਂ ਦੇ ਉਦੋਂ ਜਗਜੀਤ ਤੋਂ ਸਲਾਈ ਮਰਵਾਈ ਸੀਗੀ ਜੀ।
ਹਾਂਜੀ।
ਪਹਿਲਾਂ ਮਟੈਟਸ ਆ ਗਈ, ਸਲਾਈ ਮਰਵਾਉਣੀ ਪੈ ਗਈ, ਫੇਰ ਸਲਾਈ ਤੋਂ ਬਾਅਦ ਥਣ ਖੁੱਲ ਕੇ ਦੁਬਾਰੇ ਫੇਰ ਮਟੈਟਸ ਆ ਗਈ ਜੀ। ਇਹਦੇ ਘੱਟੋ ਘੱਟ ਕਈ ਦਿਨ ਐਂਟੀਬਾਇਓਟਿਕ ਟੀਕੇ ਲੱਗੀ ਗਏ। ਮੈਨੂੰ ਤਾਂ ਐ ਸੀ, ਮੈਂ ਕਿਹਾ ਇਹਨੇ ਦੁੱਧ ਵਧਣਾ ਨਹੀਂ, ਫੇਰ ਵੀ ਹੁਣ ਜਦੋਂ ਇਹ ਠੀਕ ਹੋ ਗਈ, ਐਂਟੀਬਾਇਓਟਿਕ ਨੂੰ ਸਾਰਿਆਂ ਨੂੰ ਭੁੱਲ ਗਈ।
ਉਹਨਾਂ ਇਹਦੇ ਇਹਦਾ ਪਹਿਲਾ ਸੂਆ ਜੀ?
ਹਾਂਜੀ, ਪਹਿਲਾ ਸੂਆ ਜੀ।
ਹਾਂਜੀ।
ਤੇ ਆਦੇ ਚੱਡਾ ਇਧਰਲੇ ਪਾਸੋਂ ਦੱਸ ਮਾੜਾ ਜਿਹਾ ਫਰਕ ਲੱਗਦਾ ਨਾ, ਇਧਰਲੇ ਪਾਸੇ ਸਲਾਈ ਮਾਰੀ ਸੀਗੀ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਹੁਣ ਸਾਢੇ ਚੌਦਾਂ ਲੀਟਰ ਦੇ ਦੁੱਧ ਆ ਗਈ। ਮੇਰਾ ਯਕੀਨ ਹੈ ਵੀ ਇਹ ਪੰਦਰਾਂ ਤੋਂ ਸਾਢੇ ਸੋਲਾਂ ਕਿਲੋ ਜਿਵੇਂ ਬਿੱਲੋ ਨੇ ਚਵਾਈ ਕਰਾਈ ਸੀ, ਓਨਾ ਦੁੱਧ ਫੇਰ ਦੇ ਦੂਗੀ ਜੀ।
ਕਰਾ ਦੂ ਜੀ, ਕਰਾ ਦੂ।
ਕਿਉਂਕਿ ਹੁਣ ਸਾਢੇ ਚੌਦਾਂ ਜੀ, ਜੇ ਹੁਣ ਗੌਰ ਨਾਲ ਦੋਨੇ ਟਾਈਮ ਭੁੱਖ ਦੀ ਦਵਾਈ ਦਿੱਤੀ, ਪਾਣੀ ਇੱਕ ਅੱਧਾ ਟਾਈਮ ਵੱਧ ਪਿਆਉਣ ਲੱਗ ਜਾਂਦਾ ਬੰਦਾ ਮੇਲੇ ਵਾਂਗੂ, ਕੱਖਾਂ ਦੀ ਦੇਖਭਾਲ ਥੋੜੀ ਜਿਹੀ ਵੱਧ ਹੋਣ ਲੱਗ ਗਈ, ਤੇ ਉਸ ਹਿਸਾਬ ਨਾਲ ਇਹਨੇ ਦੁੱਧ ਲੀਟਰ ਡੇਢ ਲੀਟਰ ਚਾੜੀ ਜਾਊ, ਪੰਦਰਾਂ ਤੋਂ ਉੱਤੇ ਕਰਾ ਦੂ ਜੀ ਚਵਾਈ।
ਹਾਂਜੀ। ਚਲ ਚਲੋ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਬਾਈ ਜੀ।
ਆ ਵੀ ਖੜਾ ਹੋ ਗਿਆ ਜੀ ਇਹਦੇ ਕਟਾ ਇਹਦੇ ਵਾਲਾ।